ਸਵਾਗਤ ਆ ਤੁਹਾਡਾ ਇਸ ਵੀਡੀਓ ਦੇ ਵਿੱਚ। ਦੱਸ ਦਈਏ ਕਿ ਜਿਸ ਚੀਜ਼ ਦੀ ਆਪਾਂ ਨੂੰ ਸੀ ਕਿ ਕਦ ਓਪਨ ਹੋ ਰਿਹਾ ਵਾ, ਮਲੇਰਕੋਟਲਾ Raje ਦੇ ਬਾਗ ਸੁਭਾਨ ਹਸਪਤਾਲ ਦੇ ਅੱਗੇ kheri Brothers showroom shoes ਦਾ ਤਾਂ ਓਪਨ ਹੋ ਚੁੱਕਿਆ। ਤੇ ਪਹਿਲਾਂ ਤਾਂ ਕੁਆਲਿਟੀ ਦੇਖ ਲਓ ਤੇ ਲੁੱਕ ਦੇਖ ਲਓ, ਲੁੱਕ ਵੀ ਦੇਖੋ ਤੇ ਕੁਆਲਿਟੀ ਸਭ ਦਿਖਾ ਦਿਓ ਇੱਧਰ ਕਿ ਲੁੱਕ ਕਿੱਦਾਂ ਦੀ ਆ। ਇਹ ਤਸਵੀਰਾਂ ਨੇ ਦੇਖ ਸਕਦੇ ਹੋ। ਇੱਦਾਂ ਰੱਖ ਲਓ, ਹਾਂ, ਇੱਦਾਂ, ਬਿਲਕੁਲ। ਤੇ ਕੱਲੀ ਕੱਲੀ ਚੀਜ਼ ਦੇਖ ਸਕਦੇ ਹੋ, ਕੁਆਲਿਟੀ ਦੇਖ ਸਕਦੇ ਹੋ, ਬਿਹਤਰੀਨ ਤੋਂ ਬਿਹਤਰੀਨ ਕੁਆਲਿਟੀ ਆ। ਤੇ ਜੇਕਰ ਆਪਾਂ ਗੱਲ ਕਰੀਏ, ਕਿਉਂਕਿ ਨਵਾਂ ਕੰਮ ਆ, ਸਾਨੂੰ ਵੀ ਇੰਨਾ ਨਹੀਂ ਪਤਾ, ਪਰ ਅਸੀਂ ਚਾਹੁੰਦੇ ਹਾਂ ਕਿ ਜੋ ਮਲੇਰਕੋਟਲਾ ਦੁਕਾਨਾਂ ਨੇ ਜਾਂ ਸ਼ਾਪ ਨੇ, ਉਹਨਾਂ ਨੂੰ ਵੱਧ ਕੇ ਜਿਹੜੀ, ਇੱਧਰ ਦੀ ਆ ਜਾਓ, ਨੇੜੇ ਆ ਜਾਓ, ਵੱਧ ਕੇ ਤੁਹਾਨੂੰ ਜਿਹੜਾ ਹੈਗਾ ਕੁਆਲਿਟੀ ਦਈਏ ਤੇ ਤੁਹਾਨੂੰ ਚੀਜ਼ਾਂ ਦਈਏ। ਤੇ ਪੀਸ ਚੈੱਕ ਕਰ ਸਕਦੇ ਹੋ, ਇਹ ਪੀਸ ਚੈੱਕ ਕਰ ਸਕਦੇ ਹੋ, ਲਾਈਟ ਵੇਟ ਆ ਤੇ ਬਹੁਤ ਜ਼ਬਰਦਸਤ ਤੇ ਸ਼ਾਨਦਾਰ ਹੈ, ਹੈ ਨਾ, ਬਹੁਤ ਵਧੀਆ। ਇਹ ਪੀਸ ਜੇ ਗੱਲ ਕਰੀਏ ਤਾਂ ਮਤਲਬ ਪੀਸ, ਕੁਆਲਿਟੀ ਤੇ ਡਿਜ਼ਾਈਨ ਕੀ ਕਹਿੰਦੇ ਨੇ, ਇੰਨਾ ਤਾਂ ਹਾਲੇ ਸਾਨੂੰ ਪਤਾ ਨਹੀਂ, ਪਰ ਫਿਰ ਵੀ ਅਸੀਂ ਯਾਰ ਬੈਸਟ ਤੋਂ ਬੈਸਟ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਲਈ ਜਿਹੜੇ ਵਧੀਆ ਸ਼ੂ ਹਲਕੇ, ਮਤਲਬ ਹਲਕੇ ਵਜ਼ਨ ਦੇ ਵਿੱਚ ਤੇ ਕੁਆਲਿਟੀ ਭਾਰੀ, ਇਹ ਤੁਹਾਡੇ ਜਿਹੜਾ ਹੈਗਾ ਤੁਹਾਡੇ ਲਈ ਰੱਖਿਆ ਤੇ ਹਰ ਚੀਜ਼ ਤੁਹਾਨੂੰ ਮਿਲ ਜੇਗੀ। ਇੱਧਰ ਦੂਸਰੇ ਬਿਨਾਂ ਲੇਸਸ ਦੇ ਪਏ ਨੇ, ਆਹ ਪਏ ਨੇ। ਤੇ ਵੱਡੀ ਗੱਲ, ਔਗੀ ਦੇ ਵਿੱਚ ਜੋ ਲੇਟੈਸਟ ਵਰਜ਼ਨ ਆ, ਔਗੀ ਦੇ ਵਿੱਚ ਜੋ ਲੇਟੈਸਟ ਡਿਜ਼ਾਈਨ ਆ, ਉਹ ਵੀ ਤੁਹਾਨੂੰ ਮਿਲ ਜਾਣਗੇ। ਔਗੀ ਦੇ ਵਿੱਚ ਲੇਟੈਸਟ ਕਈ ਰੰਗ ਪਏ ਨੇ, ਕਲਰਸ ਬਹੁਤ ਸਾਰੇ ਪਏ ਨੇ, ਇਹ ਚੀਜ਼ ਵੀ ਤੁਹਾਨੂੰ ਮਿਲ ਜੇਗੀ। ਸੌਰੀ, ਚਲੋ ਕੋਈ ਗੱਲ ਨਹੀਂ। ਤੇ ਅੱਗੇ ਹਰ ਚੀਜ਼ ਕਹਿ ਸਕਦੇ ਹਾਂ ਕਿ ਤੁਹਾਨੂੰ ਰੱਖੀ ਹੋਈ ਹੈ। ਇੱਧਰ ਲੈਦਰ 'ਚ ਵੀ ਪਈ ਆ ਤੇ ਜੋ ਵਧੀਆ ਅੱਜ ਕੱਲ੍ਹ ਚੱਲ ਰਿਹਾ ਐਡਵਾਂਸ, ਇਹ ਪੀਸ ਚੱਲ ਰਿਹਾ, ਬਹੁਤ ਹਲਕਾ ਤੇ ਬਹੁਤ ਨਾਈਸ ਜਿਹੜਾ ਪੀਸ ਹੈ, ਬੜਾ ਵਧੀਆ। ਤੇ ਇਹਦੇ ਨਾਲ ਇਹ ਸਭ ਕੁਝ ਪਏ ਨੇ, ਇਹ ਪਿਆ ਤੇ ਮਤਲਬ ਕਹਿ ਸਕਦੇ ਹਾਂ ਬਹੁਤ ਕੁਆਲਿਟੀ ਹੈ। ਲੈਦਰ ਦੇ ਵਿੱਚ ਵੀ ਬਹੁਤ ਕੁਆਲਿਟੀ ਆ। ਇੱਧਰ ਨੇੜੇ ਆ ਕੇ ਦਿਖਾ ਦਿਓ, ਲੈਦਰ ਦੇ ਵਿੱਚ ਵੀ ਕੁਆਲਿਟੀ ਆ। ਤੇ ਸਾਡੇ ਨਾਲ ਜੀਤਾ ਵੀ ਹੈ, ਜੀਤਾ ਜੀ ਨੂੰ ਵੀ ਪੁੱਛ ਲੈਣੇ ਆ ਬਲਿੰਗ ਨੂੰ ਕਿ ਆਖਰਕਾਰ ਕਿਵੇਂ ਦੇ ਨੇ। ਜੀਤਾ ਜੀ, ਤੁਸੀਂ ਵੀ ਬਹੁਤ ਸ਼ੂਜ਼ ਦੇਖੇ ਆ ਤੇ ਤੁਸੀਂ ਪਹਿਨੇ ਵੀ ਹੋਏ ਨੇ। ਦੇਖੋ ਤੁਸੀਂ, ਦੇਖੋ ਜੀ, ਕੁਆਲਿਟੀ ਦੇਖੋ ਪਹਿਨੇ ਹੋਇਆਂ ਦੀ ਕਿ ਕਿਆ ਬਾਤ ਕੁਆਲਿਟੀ ਆ। ਤੇ ਕਿੱਦਾਂ ਲੱਗਿਆ ਤੁਹਾਨੂੰ ਐਕਸਪੀਰੀਅੰਸ ਤੇ ਇੱਥੇ ਦੇ ਸ਼ੂਜ਼ ਜਿਹੜੇ ਹੈਗੇ ਨੇ?
ਬਹੁਤ ਵਧੀਆ, ਪੈਰ ਦੇ ਵਿੱਚ ਪਾਏ ਹੋਏ ਬੂਟ ਦਾ ਪਤਾ ਲੱਗਦਾ। ਦੇਖੋ, ਜਿਹੋ ਜਿਹਾ ਆਪਾਂ ਗੁੜ ਪਾਉਣਾ, ਉਹੋ ਜਿਹਾ ਮਿੱਠਾ ਹੋਊਗਾ, ਹੈ ਨਾ? ਦੁਕਾਨਾਂ ਨੇ ਤਰ੍ਹਾਂ ਤਰ੍ਹਾਂ ਦੇ ਬੰਦੇ ਸ਼ੂਜ਼ ਨੇ, ਪਰ ਇੱਥੇ ਜਿਹੜੀ ਕੁਆਲਿਟੀ ਹੈ ਬਹੁਤ ਹੀ ਵਧੀਆ ਹੈ।
ਬਹੁਤ ਹੀ ਯਾਨੀ ਵਧੀਆ, ਬਹੁਤ ਜਾਇਜ਼ ਰੇਟ ਨੇਗੇ, ਵਾਜਬ ਰੇਟ ਨੇਗੇ। ਬਹੁਤ ਵਧੀਆ ਲੱਗਿਆ ਇੱਥੇ ਆ ਕੇ ਸਾਡੇ ਰਿਸ਼ਤੇਦਾਰਾਂ ਨੂੰ। ਹੋਰ ਮੈਂ ਵੀ ਸਾਡੇ ਫਾਦਰ ਸਾਹਿਬ ਦੇ ਵੀ ਮੈਂ ਬੂਟ ਲੈ ਕੇ ਆਇਆ ਇੱਥੋਂ।
ਬਿਲਕੁਲ ਜੀ।
ਹਾਂ, ਪਰ ਪੈਰ 'ਚ ਪਾਏ ਵੇ ਦਾ ਵੀ ਪਤਾ ਨਹੀਂ ਲੱਗਦਾ ਬਿਲਕੁਲ ਬੂਟਾਂ ਦੇ, ਜਿਵੇਂ ਆਹ ਦੇਖੋ ਲੈਦਰ।
ਲਾਈਟ ਵੇਟ ਨੇ ਜੀ।
ਹੱਥ 'ਚ ਫੜੇ ਵੇ ਦਾ ਵੀ ਐਂ ਲੱਗਦਾ ਜਿਵੇਂ ਸੋਨੇ ਦਾ ਨਹੀਂ ਗ੍ਰਾਮਾਂ 'ਚ ਹੁੰਦਾ ਜੀ, ਉਸ ਤਰ੍ਹਾਂ ਲੱਗਦਾ ਦੇਖੋ।
ਕਿਆ ਬਾਤ ਹੈ।
ਬਹੁਤ ਹਲਕੇ, ਬਹੁਤ ਕੁਆਲਿਟੀ ਦਾ ਲੈਦਰ ਪਿਓਰ। ਇੱਕ ਤਾਂ ਉੱਪਰ ਹੀ ਹੁੰਦੇ ਆ, ਉਹ ਬਿਨਾਂ ਲੈਦਰ ਜਦੋਂ ਕੀ ਕਹਿੰਦੇ ਉਹ ਵੀ ਹੁੰਦੇ ਹੈਗੇ।
ਹਾਂਜੀ, ਹਾਂਜੀ।
ਹਾਂ, ਪਰ ਉਹ ਚੀਜ਼ ਨਹੀਂ ਹੈਗੀ। ਔਰ ਕੁਆਲਿਟੀ ਆ ਯਾਰ, ਮੈਂ ਕਹਿੰਦਾ ਰੂਹ ਖੁਸ਼ ਹੋ ਗਈ।
ਕਿਆ ਬਾਤ ਹੈ। ਇੱਕ ਤਾਂ ਲੋਕੇਸ਼ਨ ਇਹ ਚੀਜ਼ ਇਦਾਂ ਦੀ ਬਣਾਈ ਹੈ।
ਲੋਕੇਸ਼ਨ ਸੁਭਾਨ ਲਵੇ ਮਾਜਦ ਹਸਪੀਟਲ ਸਾਹਮਣੇ, ਦੁਕਾਨ ਦੇ ਵਿੱਚੋਂ ਹੀ ਜਾਣ ਨੂੰ ਜੀ ਨਹੀਂ ਕਰਦਾ ਸ਼ੋਰੂਮ 'ਚ ਜੀ।
ਕਿਆ ਬਾਤ ਹੈ, ਕਿਆ।
ਹਾਂ।
ਆਪਾਂ ਚਾਹੁੰਦੇ ਜਿਹੜਾ ਹਾਂਜੀ।
ਗੱਲ ਤਾਂ ਵੱਖਰੀ ਆ। ਇੱਥੋਂ ਉੱਠਣ ਨੂੰ ਜੀ ਨਹੀਂ ਕਰਦਾ ਹੈਗਾ ਜੀ।
ਮੈਂ ਤਾਂ ਇਹ ਚਾਹੁੰਦਾ ਜਿਹੜਾ ਵੀ ਕੋਈ ਇੱਥੇ ਸ਼ਾਪਿੰਗ ਕਰਨ ਲਈ ਆਏਗਾ ਨਾ, ਤਾਂ ਸੈਲਫੀ ਜ਼ਰੂਰ ਲੈ ਕੇ ਜਾਇਓ ਇੱਥੇ, ਕਿਉਂਕਿ ਇੱਕ ਸੈਲਫੀ ਪੁਆਇੰਟ ਵੀ ਜਲਦ ਅਸੀਂ ਬਣਾਵਾਂਗੇ ਤੇ ਨਾਲ ਹੀ ਨਾਲ ਉਹਨਾਂ ਦੇ ਅਸੀਂ ਰਿਵਿਊ ਵੀ ਉਹਨਾਂ ਦੇ ਲਵਾਂਗੇ। ਜਿਵੇਂ ਜੀਤਾ ਜੀ ਨੇ ਵੀ ਅੱਜ ਸ਼ਾਪਿੰਗ ਕੀਤੀ ਹੈ, ਕੱਲ੍ਹ ਵੀ ਕੀਤੀ ਸੀ।
ਸਾਡੇ ਕਹੇ ਤੋਂ ਜ਼ਰੂਰ ਵਿਜ਼ਿਟ ਕਰਕੇ ਦੇਖੋ। ਲੈਣਾ ਨਾ ਲੈਣਾ ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇੱਥੇ ਸ਼ੂਜ਼ ਬੂਟ ਲੈਣ ਹੀ ਆਉਣਾ।
ਬਿਲਕੁਲ, ਦੇਖਣ
ਇੱਕ ਵਾਰੀ ਆ ਕੇ ਸੈਲਫੀ ਲੈ ਜਾਓ, ਆਪਦੇ ਸੁਝਾਅ, ਨਵਾਂ ਕੰਮ ਆ ਸਾਡਾ, ਕੋਈ ਸਾਡੇ 'ਚ ਕੋਈ ਨੁਕਸ ਜਾਂ ਕੋਈ ਹੋਰ ਸਾਨੂੰ ਗਿਆਨ ਦੱਸਣਾ ਕਿਸੇ ਚੀਜ਼ਾਂ ਬਾਰੇ, ਗਿਆਨ ਬੰਦਾ ਸਾਰੀ ਉਮਰ ਹੀ ਸਿੱਖੀ ਜਾਂਦਾ।
ਬਿਲਕੁਲ।
ਸਿੱਖਣਾ ਵੀ ਚਾਹੀਦਾ। ਕੋਈ ਸਾਡੀ ਕਮੀ, ਕੋਈ ਕਾਹਦੇ ਵਿੱਚ ਘਾਟ ਸੁੱਖਾ ਜੀ ਹੈਗੀ ਜਿਹੜੀ ਉਹਨਾਂ ਦੀ, ਦੱਸੋ ਇਹਨਾਂ ਨੂੰ ਵੀ।
ਬਿਲਕੁਲ, ਬਿਲਕੁਲ।
ਰੂਹ ਖੁਸ਼ ਹੋ ਗਈ ਯਾਰ ਉਰੇ ਆ ਕੇ।
ਬਿਲਕੁਲ, ਜੇ ਤੁਹਾਨੂੰ ਲੱਗਦਾ ਕਿ ਸਾਡੀ ਕੋਈ ਕਮੀ ਪੇਸ਼ੀ ਆ ਕੋਈ ਬਣਾਉਣ ਦੇ ਵਿੱਚ, ਕੋਈ ਰੰਗ ਢੰਗ ਜਾਂ ਸ਼ੂਜ਼ ਦੇ ਵਿੱਚ, ਤੇ ਦੱਸ ਦਈਏ ਕਿ ਨਵੇਂ ਹੋਰ ਐਡੀਸ਼ਨ ਜਿਹੜੇ ਉਹ ਅਸੀਂ ਐਡ ਕਰਨ ਵਾਲੇ ਹਾਂ, ਜਿਵੇਂ ਇੰਪੋਰਟਡ ਜ਼ਿਆਦਾਤਰ ਹਾਂਗਕਾਂਗ ਜਾਂ ਫਿਰ ਜੈਪਨੀ ਜਾਂ ਫਿਰ ਹੋਰ ਵੀ ਬਹੁਤ ਸਾਰੀ ਆਈਟਮਾਂ। ਹਾਲੇ ਗਰਲਜ਼ ਸਮਾਨ ਮਤਲਬ ਲੇਡੀਜ਼ ਦਾ ਨਹੀਂ ਰੱਖਿਆ, ਨਾ ਬੱਚਿਆਂ ਦਾ ਰੱਖਿਆ, ਸਿਰਫ ਜੈਂਟਸ ਆ, ਤੇ ਉਹ ਵੀ ਜਲਦ ਹੀ ਸ਼ੁਰੂ ਕਰਨ ਵਾਲੇ ਆ। ਬਹੁਤ ਪਿਆਰ ਮਿਲਿਆ ਕੱਲ੍ਹ ਦਾ, ਕੱਲ੍ਹ ਓਪਨਿੰਗ ਸੀ ਤੇ ਕੱਲ੍ਹ ਔਰ ਅੱਜ ਬਹੁਤ ਦੋਸਤ ਮਿੱਤਰਾਂ ਦਾ ਪਿਆਰ ਮਿਲਿਆ, ਕਿਉਂਕਿ ਸਾਰੇ ਮੇਰੇ ਦੋਸਤ ਮਿੱਤਰ ਜੇ ਸਾਡੇ ਦੋਸਤ ਮਿੱਤਰ ਜਾਂ ਜੀਤੇ ਦੋਸਤ ਮਿੱਤਰ ਸਾਰੇ ਵਧੀਆ ਨੇ, ਤੇ ਅਸੀਂ ਨਹੀਂ ਚਾਹੁੰਦੇ ਕਿ ਉਹਨਾਂ ਨੂੰ ਕੁਆਲਿਟੀ, ਲੋ ਕੁਆਲਿਟੀ ਦਿੱਤੀ ਜਾਵੇ ਤਾਂ ਜੋ ਸਾਡਾ ਨਾਮ ਖਰਾਬ ਹੋਵੇ। Kheri Brothers, ਸੁਭਾਨ ਹਸਪਤਾਲ ਦੇ ਸਾਹਮਣੇ, Malerkotla, 8727023400। ਜੇਕਰ ਤੁਸੀਂ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਪੀਸ ਵਧੀਆ ਲੱਗਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ, ਉਹਦੀ ਫੋਟੋ ਲੈ ਕੇ ਸਾਨੂੰ ਭੇਜ ਸਕਦੇ ਹੋ, ਤਾਂ ਉਹਦਾ ਰੇਟ ਤੇ ਪੈਕੇਜਿੰਗ ਜੇ ਤੁਹਾਨੂੰ ਜੇ ਕਿਤੇ ਚਾਹੀਦਾ ਹੈ ਤਾਂ ਉਹਦਾ ਜਿਹੜਾ ਹੈਗਾ ਅਸੀਂ ਆਰਡਰ ਵੀ ਤੁਹਾਨੂੰ ਭੇਜ ਦੇਵਾਂਗੇ ਤੇ ਪਾਰਸਲ ਕਰਵਾ ਦੇਵਾਂਗੇ। ਉਹ ਵੀ ਤੁਹਾਨੂੰ ਜਲਦ ਦੱਸ ਦੇਵਾਂਗੇ ਕਿਵੇਂ ਕਿਵੇਂ। ਨਵਾਂ ਕੰਮ ਆ, ਕੱਲ੍ਹ ਸ਼ੁਰੂ ਕੀਤਾ ਤੇ ਅੱਜ ਸੈਕਿੰਡ ਡੇ ਆ। ਪਿਆਰ ਜ਼ਰੂਰ ਦਿਓ, ਪਿਆਰ ਦਿੱਤਾ ਵੀ ਆ ਤੇ ਆਉਣ ਵਾਲੇ ਸਮੇਂ 'ਚ ਦੇਵੋਗੇ ਵੀ। ਧੰਨਵਾਦ, thank you.